ਪਹਿਲਾਂ ਸੌ ਹੁੰਦਾ ਸੀ ਹੁਣ ਤਿੰਨ ਸੌ, ਚਾਰ ਸੌ, ਜਿਵੇਂ ਜਿਹਦਾ ਦਾਅ ਲੱਗਦਾ।
ਜੀ, ਜਾਵੇ।
ਇਹ ਕਰਾਇਆ ਜਾ ਰਿਹਾ ਜੀ, ਸ਼ਹਿ ਦੇ ਕੇ ਕਰਾਇਆ ਜਾ ਰਿਹਾ। ਜਿਹੜੇ ਕੋਈ ਪੁਰਾਣੇ ਜਿਹੜੇ ਇੱਥੋਂ ਦੀ ਲੁੱਟ ਖਸੁੱਟ ਕਰਦੇ ਸੀ ਨਾ, ਉਹ ਕਰਾ ਰਹੇ ਆ।
ਹੂੰ
ਇਹਨਾਂ ਨੂੰ ਸੱਤ ਦਿਨਾਂ 'ਚ ਇੰਨੀ ਦਿੱਕਤ ਆ ਗਈ ਆ, ਸਾਨੂੰ ਤਾਂ ਸੱਤ ਦਿਨ ਹੋਏ ਲਏ।
ਹੂੰ ਹੂੰ
ਇਸ ਤੋਂ ਪਹਿਲਾਂ ਤੇ ਚੀਕਾਂ ਮਾਰਦੇ ਪਏ ਆ, ਉਦੋਂ ਤਾਂ ਕਿਸੇ ਨੇ ਸੁਣੀ ਨਹੀਂ। ਹਾਂਜੀ,
ਹੁਣ ਆ ਬਾਈ ਜੀ ਨੇ ਇੱਕ ਗੱਲ ਮੈਨੂੰ ਕਹਿਤੀ ਆ, ਜਿਹੜੇ ਬੈਠੇ ਨੇ, ਕਹਿੰਦੇ ਮੇਰੇ ਕੋਲ ਦੋ ਸੌ ਰੁਪਏ ਲਿੱਤਾ ਜਾਂਦਾ ਮੈਨੂੰ
ਆਜੋ, ਅੱਜ ਇਹਨਾਂ ਤੋਂ ਆਪਾਂ ਦੋ ਸੌ ਲੈ ਰਹੇ ਆ, ਉਹਨਾਂ ਦੀ ਫੜ ਨਾਪ ਲਓ ਜੱਜੀ ਵੀਰੇ, ਨਾਪ ਫੜ ਹਨਾ।
ਨਾ ਇਹਨਾਂ ਨੇ। ਹੂੰ ਹੂੰ
ਜੇ ਛੇ ਬਾਈ ਅੱਠ ਤੋਂ ਉੱਪਰ ਅਸੀਂ ਦੋ ਸੌ ਰੁਪਈਆ ਹੀ ਲਵਾਂਗੇ।
ਹੂੰ
ਸਾਡਾ ਜਿਹੜਾ ਕਿਰਾਇਆ ਬਣਦਾ ਹਜ਼ਾਰ ਰੁਪਏ ਹਿਸਾਬ ਨਾਲ ਬਣਦਾ ਅਤੇ ਸਾਡੇ ਕੋਲੋਂ ਬਿਲਕੁਲ ਜਾਇਜ਼ ਲਿਆ ਜਾ ਰਿਹਾ ਪੰਜ ਸੌ ਰੁਪਏ, ਬਿਲਕੁਲ ਜਾਇਜ਼ ਲਿੱਤਾ ਜਾ ਰਿਹਾ, ਕੋਈ ਧੱਕਾ ਨਹੀਂ ਹੋ ਰਿਹਾ।
ਹੂੰ ਹੂੰ ਭਾਜੀ, ਤੁਹਾਡੇ ਕੋਲ ਕਿੰਨੇ ਰੁਪਏ ਲਿੱਤੇ ਜਾਂਦੇ ਸੀਗੇ ਰੇੜੀ ਦੇ?
ਉੱਤਰ ਹੈ ਤੇ ਬੜੀ ਧੱਕੇਸ਼ਾਹੀ ਹੈ, ਜਿਹੜੀ ਗੱਲ ਸਹੀ ਹੈ।
ਜੀ ਜੀ
ਪਹਿਲਾਂ ਸੌ ਹੁੰਦਾ ਸੀ, ਹੁਣ ਤਿੰਨ ਸੌ, ਚਾਰ ਸੌ, ਜਿਵੇਂ ਜਿਹਦਾ ਦਾਅ ਲੱਗਦਾ।
ਜੀ। ਜਿਹੜਾ ਛੇ ਬਾਈ ਅੱਠ ਦਾ ਹਿਸਾਬ ਹੈ ਇੱਕ ਰੇੜੀ ਦਾ, ਛੇ ਬਾਈ ਅੱਠ ਦੀ ਰੇੜੀ ਦਾ ਸੌ ਰੁਪਇਆ ਹੈਗਾ ਵਾ, ਕਿ ਉਹ ਸਕੁਅਰ ਫੁੱਟ ਦਾ ਹਿਸਾਬ ਹੁਣ ਖਤਮ ਹੋ ਚੁੱਕਾ ਹੋਇਆ ਵਾ? ਜਿੱਦਾਂ ਛੇ ਬਾਈ ਅੱਠ ਦਾ ਇੱਕ ਦੁਕਾਨ ਦਿੱਤੀ ਜਾਂਦੀ ਹੈ ਕਿ ਵਧਾ ਲਓ ਤੇ ਉਸ ਦੇ ਪੈਸੇ ਦਿੱਤੇ ਨਹੀਂ ਜਾਂਦੇ?
ਨਹੀਂ, ਹੁਣ ਪਤਾ ਕੀ ਹੈ, ਉਹ ਦੇਖਦੇ ਆ ਵੀ ਇਹ ਮੰਨ ਲਓ ਇਹ ਉੱਥੇ ਤੱਕ ਲੱਗਾ ਅੱਡਾ,
ਹੂੰ ਛੇ ਇੱਦਾਂ ਹੋ ਗਈ ਤੇ ਅੱਠ ਪਿੱਛੇ ਹੋ ਗਈ।
ਤੇ ਉਸ ਹਿਸਾਬ ਨਾਲ ਪੈਸੇ ਲਈ ਜਾਂਦੇ
ਅੱਛਾ, ਜਿੰਨੀ ਜਿੰਨੀ ਉਹ ਸਕੁਅਰ ਫੁੱਟ ਜ਼ਿਆਦਾ ਹੋ ਗਈ, ਉਸ ਹਿਸਾਬ ਨਾਲ ਪੈਸੇ ਲੈ ਰਹੇ ਨੇ।
ਪੈਸੇ।
ਮਤਲਬ ਇੱਕ ਡੀਐਨਏ ਦੀ ਰਿਪੋਰਟ ਹੈ ਨਾ ਕਿ ਛੇ ਬਾਈ ਅੱਠ ਦੇ ਹਿਸਾਬ ਦੇ ਨਾਲ ਸੌ ਰੁਪਇਆ ਲੱਗੇਗਾ, ਯੂਰੋ ਚਾਰ ਸੌ ਰੁਪਇਆ।
ਪੈਸੇ ਉੱਦਾਂ ਐਸੀ ਗੱਲ ਨਹੀਂ, ਪਰ ਸਵਾਲ ਇਹ ਹੈ ਵੀ ਜਿੰਨਾ ਮੰਨ ਲਓ ਦੋ ਗੱਟੇ ਨਿੰਬੂ ਦੇ ਆ, ਉਹਨੂੰ ਖਿਲਾਰ ਕੇ ਰੱਖਤਾ ਤੇ ਉਸ ਹਿਸਾਬ ਨਾਲ ਦੇਖਦੇ ਆ ਵੀ ਖਿਲਾਰਾ ਕਿੰਨਾ, ਉਸ ਹਿਸਾਬ ਨਾਲ ਪੈਸੇ।
ਜੀ ਜੀ ਜੀ, ਉਸ ਹਿਸਾਬ ਨਾਲ ਪੈਸੇ। ਬਿਲਕੁਲ। ਇਹ ਵੀ ਰੇੜੀਆਂ ਲੱਗੀਆਂ ਨੇ। ਕਿੰਨੇ ਰੁਪਏ ਲਿੱਤੇ ਜਾ ਰਹੇ ਰੇੜੀ ਦੇ? ਤੁਹਾਡੇ ਕੋਲ ਕਿੰਨੇ ਰੁਪਏ ਲਿੱਤੇ ਜਾ ਰਹੇ ਨੇ? ਕੋਈ ਬੋਲੇਗਾ? ਕੋਈ ਵੀ ਨਹੀਂ ਹੈਗਾ।
ਕੋਈ ਨਹੀਂ ਹੈ।
ਉਹ ਆਲੂ ਵਾਲਾ ਬੈਠਾ, ਉਹ ਵੀ ਕਹੇਗਾ ਮੈਂ ਨਹੀਂ ਹੈਗਾ। ਤੁਹਾਡੀ ਦੁਕਾਨ ਹੈ? ਤੁਹਾਡੀ ਵੀ ਨਹੀਂ ਹੈਗੀ। ਅੰਦਰ ਕੀ ਕਰਦੇ ਪਏ ਹੋ?
ਬੰਦਾ ਇਹ ਮੋਬਾਈਲ ਚਾਰਜ ਲੈਣਾ
ਮੋਬਾਈਲ ਚਾਰਜ ਲਾਏ, ਮੋਬਾਈਲ ਤਾਂ ਹੱਥੇ ਫੜਿਆ।
ਨਹੀਂ ਲੱਗੇ ਮਾਰਾ तो मेरा ही है, बैलेंस आया पेटीएम से तीन हजार रुपया।
ਪਿਓ ਕਿਹਦਾ? ਸਾਰੇ ਇੱਥੇ ਹੀ ਹੈ, ਸਾਰੇ ਹੀ ਇੱਥੇ ਹੈ, ਬੋਲਦਾ ਨਹੀਂ ਪਿਆ।
ਫੜ ਦੇ ਜਿੰਨੇ ਮੰਗਦੇ ਉਹਨੇ ਦੇ ਦੀ ਦੋ ਸੌ ਰੁਪਏ।
ਕਿੰਨੇ ਮੰਗਦੇ ਨੇ? ਦੋ ਸੌ। ਕੋਈ ਧੱਕਾ?
ਧੱਕਾ ਨਹੀਂ ਕਰਨਾ, ਦੋ ਸੌ ਦੇ ਦੀ ਜਾਂਦੇ ਆ, ਲੈ ਜਾਂਦੇ ਆ।
ਦੋ ਸੌ ਮੰਗਦੇ, ਦੋ ਸੌ ਦੇ ਦਿੰਦੇ ਹੋ? ਪਰਚੀ ਕੋਈ
ਵਰਤੀ ਹੈਗੀ
ਹੈਗੀ ਹੈ? ਧੱਕਾ ਹੋ ਰਿਹਾ?
ਨਹੀਂ, ਧੱਕਾ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਨਾ ਨਾ, ਖੋਲ ਕੇ ਬੋਲੋ ਨਾ, ਧੱਕਾ ਹੋ ਰਿਹਾ?
ਜਿਹੜਾ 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 ਬੋਲਦਾ ਉਹਦੇ ਤੁਹਾਡੇ ਡੰਡੇ ਮਾਰੂ।
ਲੇਕਿਨ ਆ ਤਸਵੀਰ ਦਿਖਾ ਰਹੇ ਤੁਹਾਨੂੰ, ਜੋ ਤਸਵੀਰ ਦਿਖਾਈ ਜਾ ਰਹੀ ਹੈ। ਲੇਕਿਨ ਜਿਨ੍ਹਾਂ ਕੋਲ ਠੇਕਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੌਣ ਨੇ ਮਾਲਕ ਜਿਨ੍ਹਾਂ ਕੋਲ ਠੇਕਾ ਇਸ ਸਮੇਂ ਆਇਆ ਵਾ? ਕਿੱਥੇ ਨੇ? ਅੱਛਾ, ਵਿਸ਼ਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਹਾਂਜੀ, ਐਕਚੁਅਲੀ ਨਾ ਮੈਂ
ਵਿਸ਼ਾਲ ਜੀ, ਇੱਥੇ ਕੋਈ ਬੋਲਿਆ ਤਾਂ ਹੈ ਨਹੀਂਗਾ ਕਿ ਸਾਡੇ ਕੋਲ ਯੂਜ਼ਰ ਚਾਰਜ ਜ਼ਿਆਦਾ ਲਿੱਤੇ ਜਾ ਰਹੇ ਨੇ, ਸੌ ਰੁਪਏ ਲਿੱਤਾ ਜਾਂਦਾ। ਕਿਸੇ ਨੇ ਇੱਕ ਰੇੜੀ ਵਾਲੇ ਨੇ ਬਿਆਨ ਦਿੱਤਾ ਕਿ ਤੁਸੀਂ ਧੱਕਾ ਕਰ ਰਹੇ ਹੋ, ਇਹਨੂੰ ਮੰਨਿਆ ਕਿੱਦਾਂ ਜਾਵੇ?
ਇਹ ਕਰਾਇਆ ਜਾ ਰਿਹਾ ਜੀ, ਸ਼ਹਿ ਦੇ ਕੇ ਕਰਾਇਆ ਜਾ ਰਿਹਾ। ਜਿਹੜੇ ਕੋਈ ਪੁਰਾਣੇ ਜਿਹੜੇ ਇੱਥੋਂ ਦੀ ਲੁੱਟ ਖਸੁੱਟ ਕਰਦੇ ਸੀ ਨਾ, ਉਹ ਕਰਾ ਰਹੇ ਆ।
ਹੂੰ
ਇਹਨਾਂ ਨੂੰ ਸੱਤ ਦਿਨਾਂ 'ਚ ਇੰਨੀ ਦਿੱਕਤ ਆ ਗਈ ਆ, ਸਾਨੂੰ ਤਾਂ ਸੱਤ ਦਿਨ ਹੋਏ ਲਏ।
ਹੂੰ ਹੂੰ
ਇਸ ਤੋਂ ਪਹਿਲਾਂ ਤੇ ਚੀਕਾਂ ਮਾਰਦੇ ਪਏ ਆ, ਉਦੋਂ ਤਾਂ ਕਿਸੇ ਨੇ ਸੁਣੀ ਨਹੀਂ। ਆ ਜੱਜੀ ਵੀਰ ਖੜਾ, ਗੱਲ ਸੁਣੋ ਜੀ, ਆਓ ਇੱਧਰ।
ਹੂੰ ਹੂੰ
ਹਾਂ, ਇਹਨਾਂ ਨੂੰ ਪੁੱਛੋ ਸਾਡੇ ਤੋਂ ਕੀ ਦਿੱਕਤ ਹੈ ਜੀ, ਸੱਤ ਦਿਨਾਂ 'ਚ ਕੀ ਦਿੱਕਤ ਆ ਗਈ ਆ।
ਬਾਈ ਜੀ, ਕੀ ਦਿੱਕਤ ਕੀ ਹੈ? ਸੱਤ ਦਿਨਾਂ 'ਚ ਕੀ ਦਿੱਕਤ ਹੋ ਗਈ ਹੈ?
ਮੇਨ ਬਾਈ ਜੀ, ਮੇਨ ਮੇਨ
ਅੱਛਾ, ਇਹ ਕਹਿ ਰਹੇ ਆ ਕਿ ਬਾਹਰ ਲੱਗੀਆਂ ਹੋਈਆਂ ਫੜੀਆਂ ਜਾਂ ਰਸਤੇ 'ਚ ਅਸੀਂ ਲਗਵਾਈਆਂ ਜੀ।
ਹੂੰ
ਉਹ ਤਾਂ ਜੇ ਲੱਗੀਆਂ ਹੋਈਆਂ, ਅਸੀਂ ਚੁਰੰਜਾ ਕਿੱਲਿਆਂ ਦਾ ਠੇਕਾ ਲਿਆ, ਇਨਫਰਾ ਬਾਰਾਂ ਕਰੋੜ ਵੀਹ ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਅਸੀਂ ਪਰਚੀ ਕੱਟਣ ਦੇ ਹੱਕਦਾਰ ਆ।
ਹੂੰ ਹੂੰ ਹੂੰ
ਐਮਐਲਏ ਸਾਹਿਬ ਆਪਣਾ ਇੱਕ ਬੰਦਾ ਦੇ ਦੇਣ, ਅਸੀਂ ਸਾਰਾ ਫੀਤਾ ਮਾਰ ਲਾਂਗੇ, ਫਿਰ ਉਸ ਹਿਸਾਬ ਨਾਲ ਅਸੀਂ ਪੈਸੇ ਲਵਾਂਗੇ।
ਹੂੰ
ਜਿਨ੍ਹਾਂ ਨੇ ਦਸ ਫੜ ਰੱਖੇ ਹੋਏ ਉਹਨਾਂ ਦਾ ਹਜ਼ਾਰ ਬਣਦਾ, ਅਸੀਂ ਅੱਠ ਸੌ ਲੈਂਦੇ ਆ, ਫਿਰ ਅਸੀਂ ਹਜ਼ਾਰ ਲਵਾਂਗੇ।
ਹੂੰ ਹੂੰ
ਠੀਕ ਆ, ਆਪਾਂ ਇਹਨਾਂ ਨੂੰ ਨਾਲ ਲੈ ਜਾਂਗੇ, ਮੋਹਤਬਾਰ ਬੰਦੇ ਆ।
ਜੱਜੀ ਬਾਈ, ਕੀ ਕੀ ਇਹ?
ਨਹੀਂ, ਮੇਰੀ ਮੇਰੀ ਬੇਨਤੀ ਸੁਣੋ ਜੀ ਖੋਸਾ ਸਾਹਿਬ।
ਹਾਂ ਹਾਂ
ਦੇਖੋ, ਤੁਸੀਂ ਗੱਲ ਠੀਕ ਕੀਤੀ ਆਪਣੀ ਜਗ੍ਹਾ, ਤੁਸੀਂ ਸਹੀ ਹੋ। ਤੁਸੀਂ ਇੱਕ ਠੇਕਾ ਲਿੱਤਾ ਜੀ ਤਾਂ ਤੁਹਾਡੇ ਪੈਸੇ ਲੈਣਾ ਹੱਕ ਬਣਦਾ, ਪਰ ਉਹ ਆਪਾਂ ਤੁਹਾਨੂੰ ਇਹੀ ਕਵਾਂਗੇ ਕਿ ਉਹ ਜੈਨੂਅਨ ਪੈਸੇ ਲਿੱਤੇ ਜਾਣ।
ਹੂੰ ਲੇਕਿਨ ਬਾਈ ਜੀ ਜੇ
ਤੁਹਾਡਾ ਵੀ ਦੋ ਮਿੰਟ ਮੇਰੀ ਗੱਲ ਸੁਣੋ ਪਹਿਲਾਂ ਤੁਸੀਂ,
ਹਾਂ ਹਾਂ ਬਿਲਕੁਲ।
ਹਾਂਜੀ ਹਾਂਜੀ ਹੂੰ ਹੂੰ
ਮੇਰਾ ਇਹ ਗੱਲ ਪੂਰੀ ਨਹੀਂ ਹੋਈ, ਫਿਰ ਤੁਸੀਂ ਦੱਸਿਓ। ਕਿਉਂਕਿ ਉਹ ਜੈਨੂਅਨ ਤਰੀਕੇ ਨਾਲ ਸਾਡੇ ਜਿਹੜੇ ਇਸ ਇਲਾਕੇ ਦੇ ਜੈਨੂਅਨ ਜਿਹੜੇ ਵਿਚਾਰੇ ਹੈਗੇ ਆ ਪ੍ਰਵਾਸੀ ਬੰਦੇ, ਹੋਰ ਸਾਡੇ ਭਾਈਚਾਰਾ ਸਾਰਾ, ਉਹ ਸਾਰੇ ਮੰਡੀ ਦੇ ਨੇੜੇ ਨੇ, ਉਹ ਸਾਰੇ ਹੁੰਦੇ।
ਹੂੰ ਹੂੰ ਹੂੰ
ਉਹ ਕਈ ਕਹਿੰਦੇ ਕਿ ਸਾਡੇ ਕੋਲ ਵੱਧ ਚਾਰਜ ਕਰਿਆ, ਘੱਟ ਕਰਿਆ, ਤਾਂ ਉਹ ਉਹ ਇਹਨਾਂ ਨੂੰ ਇਹੀ ਬੇਨਤੀ ਕਰਦੇ ਵੀ ਉਹਦਾ ਸਹੀ ਚਾਰਜ ਕੀਤਾ ਜਾਵੇ।
ਹੂੰ
ਦੂਸਰਾ ਨੰਬਰ, ਜਿਹੜਾ ਸਾਡਾ ਇਸ ਬੱਦ ਕੇ ਰੋਡ ਹੈ, ਇਹਨੂੰ ਘੱਟੋ ਘੱਟ ਪੱਚੀ ਤੋਂ ਤੀਹ ਪਿੰਡ ਲੱਗਦੇ ਆ, ਵੱਧ ਹੀ ਲੱਗਦੇ ਆ, ਸੌ ਡੇਢ ਸੌ ਬੰਦਾ ਲੱਗਦਾ ਜੀ।
ਹੂੰ ਬਿਲਕੁਲ। ਹੂੰ
ਸਾਡਾ ਸਵੇਰੇ ਸਵੇਰੇ ਲਾਂਘਾ ਬਹੁਤ ਔਖਾ ਹੁੰਦਾ ਵਾ, ਜਿਹੜੇ ਕਿ ਸਵੇਰੇ ਮੈਨੂੰ ਲੋਕ ਸੱਤ ਵਜੇ ਫੋਨ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ
ਸਾਡੇ ਜਿਹੜੇ ਸਾਰੇ ਕੌਂਸਲਰਾਂ ਦੀ ਕੌਂਸਲਸ਼ਿਪ ਆ, ਇਹਨਾਂ ਨੇ ਸਾਰੇ ਇਹਨਾਂ ਨੇ ਕੈਂਸਲ ਕਰਤੀ ਜਦੋਂ ਸਰਕਾਰ ਆਈ ਆ।
ਹੂੰ ਬਿਲਕੁਲ।
ਚਲੋ ਠੀਕ ਹੈ ਜੀ, ਕੋਈ ਨਹੀਂ, ਪਰ ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਤਾਂ ਅੱਗੇ ਆ ਸਕਦੇ ਨਾ। ਪਰ ਇਹ ਸਾਰਾ ਸਾਡੀ ਮੇਨ ਜਿਹੜੀ ਫੜੀਆਂ ਬਾਹਰ ਲੱਗੀਆਂ, ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਜਿਹੜੀ ਤੀਹ ਰੁਪਏ ਤੀਹ ਰੁਪਏ ਵੀਹ ਰੁਪਏ 'ਚ ਚਾਰਜ ਆ, ਉਹ ਉਹਦੀ ਇੱਕ ਜਾਂਚ ਕੀਤੀ ਜਾਵੇ।
ਹੂੰ ਲੇਕਿਨ ਇੱਕ
ਉਹ ਉਹ ਉਹ
ਅੱਛਾ, ਇੱਕ
ਵਿਸ਼ਾਲ ਜੀ, ਮੈਂ ਤੁਹਾਡੀ
ਉਹ
ਇੱਕ ਬਾਹਰ ਸਾਡੇ ਅਸੀਂ
ਗੱਲ ਤੇ ਜੱਜੀ ਬਾਈ ਤੁਹਾਡੀ ਇੱਕ ਵਿਸ਼ਾਲ ਵਿਸ਼ਾਲ
ਉਹ ਉਹ
ਲਗਾਈ ਆ ਇਹ ਬਾਹਰ,
ਵੀਰੇ, ਇੱਕ
ਨਹੀਂ ਨਹੀਂ ਮੈਂ
ਇਹ ਤਾਂ ਸਾਡਾ
ਮਿੰਟ, ਮੈਂ ਤੁਹਾਡੀ ਗੱਲ ਕੱਟ ਰਿਹਾ।
ਉਹ ਉਹ ਉਹਦਾ ਉਹ
ਠੇਕਾ ਲੈਣ ਤੋਂ ਪਹਿਲੋਂ ਦਾ ਲੱਗੀ।
ਵਿਸ਼ਾਲ ਵੀਰੇ,
ਉਹਦਾ
ਹਾਂਜੀ ਹਾਂਜੀ, ਹੁਕਮ ਹੁਕਮ।
ਇੱਕ ਮਿੰਟ, ਮੈਂ ਤੁਹਾਡੀ ਦੋਨਾਂ ਦੀ ਗੱਲ ਇਸ ਕਰਕੇ ਕੱਟ ਰਿਹਾ ਯਾਰ, ਮੈਨੂੰ ਇੱਕ ਵੀ ਕਰਪਸ਼ਨ ਦੱਸੋ ਤੇ ਹੋ ਰਹੀ ਹੈ।
ਜੀ।
ਮੈਂ ਰੇੜੀ ਵਾਲਿਆਂ ਨੂੰ ਪੁੱਛ ਲਿਆ, ਤੁਹਾਨੂੰ ਡਰਾਇਆ ਗਿਆ, ਧਮਕਾਇਆ ਗਿਆ, ਤੁਹਾਡੇ ਕੋਲ ਯੂਜ਼ਰ ਚਾਰਜ ਜ਼ਿਆਦਾ ਲਿਆ ਜਾ ਰਿਹਾ, ਕੋਈ ਬੋਲਦਾ ਕਿਉਂ ਨਹੀਂ ਪਿਆ? ਇਹਨੂੰ ਮੰਨਿਆ ਕਿੱਦਾਂ, ਕਿੱਦਾਂ ਪ੍ਰੂਫ ਕਰਾਵਾਂ ਕਿ ਯੂਜ਼ਰ ਚਾਰਜ ਜ਼ਿਆਦਾ ਲਿੱਤਾ ਜਾ ਰਿਹਾ ਵਾ? ਕੋਈ ਕਹਿ ਰਿਹਾ ਕਿ ਛੇ ਬਾਈ ਅੱਠ ਦੀ ਰੇੜੀ ਮਿਲਦੀ ਹੈ, ਅਸੀਂ ਵਧਾ ਕੇ ਦੇ ਰਹੇ ਹਾਂ, ਤਾਂ ਵੀ ਸਾਡੇ ਕੋਲ ਸੌ ਰੁਪਏ ਲਿੱਤਾ ਜਾ ਰਿਹਾ, ਬੰਦੇ ਬਿਆਨ ਦੇ ਰਹੇ ਨੇ।
ਤੇ ਛੇ ਬਾਏ ਅੱਠ ਤੇ ਅਸੀਂ ਸੌ ਲੈ ਸਕਦੇ ਆ ਜੀ, ਸਾਡੇ ਕੋਲ ਰਿਟਰਨ ਡੀਐਨਆਈਟੀ ਚ ਆ।
ਲੇਕਿਨ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਕਹਿ ਰਿਹਾ ਤੁਹਾਨੂੰ ਮੈਂ, ਉਹ ਕਹਿੰਦੇ ਸੌ ਰੁਪਏ ਲਿੱਤਾ ਜਾਂਦਾ। ਹੁਣ ਆ ਬਾਈ ਜੀ ਨੇ ਇੱਕ ਗੱਲ ਮੈਨੂੰ ਕਹਿਤੀ ਆ, ਜਿਹੜੇ ਬੈਠੇ ਨੇ, ਕਹਿੰਦੇ ਮੇਰੇ ਕੋਲ ਦੋ ਸੌ ਰੁਪਏ ਲਿੱਤਾ ਜਾਂਦਾ ਮੈਨੂੰ।
ਹਾਂਜੀ, ਹੂੰ ਆ ਜਾਓ, ਅੱਜ ਇਹਨਾਂ ਤੋਂ ਆਪਾਂ ਦੋ ਸੌ ਲੈ ਰਹੇ ਹਾਂ, ਉਹਨਾਂ ਦੀ ਫੜ ਨਾਪ ਲਓ ਜੱਜੀ ਵੀਰੇ, ਨਾਪ ਫੜ ਹਨਾ।
ਨਾ ਇਹਨਾਂ ਨੇ ਹੂੰ ਹੂੰ
ਨਹੀਂ।
ਜੇ ਛੇ ਬਾਏ ਅੱਠ ਤੋਂ ਉੱਪਰ ਅਸੀਂ ਦੋ ਸੌ ਰੁਪਈਆ ਹੀ ਲਵਾਂਗੇ।
ਹੂੰ
ਅਸੀਂ ਫਰੂਟ ਮੰਡੀ ਵਾਲੇ ਚੱਲ ਜਾਓ, ਜਿੱਧਰ ਫੀਤਾ ਲੈ ਕੇ ਚੱਲਦੇ ਆ ਆਪਾਂ, ਐਮਐਲਏ ਸਾਹਿਬ ਵੀ ਅਸੀਂ ਨਾ ਵੀਡੀਓਗ੍ਰਾਫਰ ਮੰਗਾਵਾਂਗੇ, ਅਸੀਂ ਵੀਡੀਓ ਬਣਾ ਕੇ ਫੀਤਾ ਮਾਰਾਂਗੇ, ਜਿਹਦੇ ਜਿੰਨੇ ਪੈਸੇ ਬਣਦੇ ਉਹਦੇ ਲੈਣ ਦੇ ਹੱਕਦਾਰ ਆ ਵੀਰੇ।
ਹੂੰ ਹੂੰ
ਠੀਕ ਹੈ ਕਿ ਨਹੀਂ?
ਹੂੰ ਮਤਲਬ ਤੁਹਾਡੇ ਧੱਕਾ ਧੱਕਾ ਮਤਲਬ ਤੁਹਾਡੇ ਨਾਲ ਸੱਤ ਦਿਨਾਂ 'ਚ ਧੱਕਾ ਹੋ ਰਿਹਾ।
ਠੀਕ ਹੈ ਕਿ ਨਹੀਂ? ਜਿਹੜੀਆਂ ਬਾਹਰ ਲੱਗੀਆਂ ਸਾਡੇ ਨਾਲ ਧੱਕਾ ਕਰਾਇਆ ਜਾ ਰਿਹਾ। ਇਹ ਸੱਤ ਦਿਨਾਂ ਚ ਇੰਨੇ ਪਰੇਸ਼ਾਨ ਹੋ ਗਏ। ਪਹਿਲੇ ਠੇਕੇਦਾਰਾਂ ਨੇ ਇੰਨੀ ਲੁੱਟ ਖਸੁੱਟ ਮਚਾਈ ਸੀ, ਤਿੰਨ ਉਹਨੂੰ ਜੁਰਮਾਨੇ ਹੋਏ ਸੀ, ਉਹਦਾ ਨਹੀਂ ਕੈਂਸਲ ਹੋਇਆ, ਸਾਡਾ ਸੱਤ ਦਿਨਾਂ 'ਚ ਹੀ ਹੋ ਗਿਆ।
ਹੂੰ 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 ਹੂੰ।